ਹਾਂਜੀ, ਸਵਾਗਤ ਕਰਦੇ ਹਾਂ punjabikla ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਤਾਂ ਦੇਖੋ, ਸਾਡੇ ਕੋਲ ਨਾਪ ਹੈ ਜਿਹੜਾ ਉਹ ਚੈਸਟ ਦੇ ਹਿਸਾਬ ਨਾਲ 17 ਇੰਚ ਹੈ। 17 ਇੰਚ ਦੀ ਅਸੀਂ ਨੇ ਕਟਿੰਗ ਕਰਨੀ ਹੈਗੀ। ਸਭ ਤੋਂ ਪਹਿਲਾਂ ਅਸੀਂ ਨੇ ਤੀਰੇ ਦਾ ਨਾਪ ਲੈਣਾ ਹੈ। ਤੀਰਾ ਸਾਡੇ ਕੋਲ 12 ਇੰਚ ਹੈ, ਇਹਦਾ ਅਸੀਂ ਨੇ ਅੱਧ ਕਰ ਲੈਣਾ ਹੈਗਾ। ਸਾਡੇ ਕੋਲ 6 ਇੰਚ ਦੇ ਅਸੀਂ ਨੇ ਨਿਸ਼ਾਨ ਲਗਾਉਣਾ ਹੈਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਮੋਢਾ ਕਿੰਨਾ ਰੱਖਣਾ ਹੈ? 7.5 ਇੰਚ, ਕਿਉਂਕਿ ਹਾਫ ਇੰਚ ਜਿਹੜਾ ਉਹ ਕਾਟ ਦੇ ਵਿੱਚ ਚਲਾ ਜਾਊਗਾ, 7 ਇੰਚ ਹੀ ਰਹਿ ਜਾਊਗਾ ਸਾਡੇ ਕੋਲ। ਤਾਂ ਇਸ ਤਰ੍ਹਾਂ ਆਪਾਂ ਨੇ ਇਹ ਨਿਸ਼ਾਨ ਨੇ ਜਿਹੜੇ ਉਹ ਲਗਾ ਲਏ ਤੇ ਇਹਨਾਂ ਨਿਸ਼ਾਨ ਨੂੰ ਆਪਾਂ ਨੇ ਸਿੱਧਾ ਮਿਲਾ ਦੇਣਾ ਇਸ ਤਰ੍ਹਾਂ। ਤੇ ਇੱਥੇ ਇੱਕ ਬਾਕਸ ਬਣਾਉਣਾ ਹੈਗਾ ਇਸ ਤਰ੍ਹਾਂ। ਉਸ ਤੋਂ ਬਾਅਦ ਪਹਿਲਾਂ ਆਪਾਂ ਆਰਮ ਹੋਲ ਦੀ ਹੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਅੱਗੇ ਜੋ ਵੀ ਆਪਾਂ ਨੇ ਕਟਿੰਗ ਕਰਨੀ ਹੈ ਫਿਰ ਦੱਸਾਂਗੇ। ਤਾਂ ਦੇਖੋ, 7.5 ਇੰਚ ਆਪਾਂ ਨੇ ਇੱਥੇ ਰੱਖ ਲਿਆ। ਤਾਂ ਹੁਣ 7.5 ਦਾ ਆਪਾਂ ਨੇ ਇੱਥੇ ਅੱਧ ਕਰ ਦੇਣਾ, ਇਹ ਸਾਹਮਣੇ ਦਾ ਨਿਸ਼ਾਨ ਲੱਗ ਜੂਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇੱਥੇ 6 ਇੰਚ ਰੱਖਿਆ ਸੀ ਤੇ ਇੱਥੇ ਆਪਾਂ ਨੇ ਅੱਧਾ ਇੰਚ ਘਟਾ ਕੇ ਰੱਖਣਾ, 5.5 ਤੇ ਨਿਸ਼ਾਨ ਲਗਾਵਾਂਗੇ ਇਹ। ਤਾਂ ਇਸ ਤਰ੍ਹਾਂ ਜਿਹੜਾ ਆ ਨਿਸ਼ਾਨ ਹੈ ਇਹਨੂੰ ਆਪਾਂ ਨੇ ਇਹਦੇ ਨਾਲ ਮਿਲਾਉਣਾ ਹੈਗਾ ਇਸ ਤਰ੍ਹਾਂ। ਜੇਕਰ ਦੇਖੋ ਤੁਸੀਂ ਨੇ 6 ਇੰਚ ਇੱਥੇ ਰੱਖਿਆ ਤੇ 6 ਇੰਚ ਇੱਥੇ ਰੱਖ ਲਓਗੇ ਤਾਂ ਇੱਥੇ ਝੋਲ ਹੈ ਜਿਹੜਾ ਉਹ ਜ਼ਰੂਰ ਪੈਂਦਾ ਹੈਗਾ। ਜੇਕਰ ਤੁਸੀਂ ਇੱਥੇ ਅੱਧਾ ਇੰਚ ਘਟਾ ਕੇ ਰੱਖਦੇ ਹੋ ਤਾਂ ਝੋਲ ਪੈਣ ਵਾਲੀ ਸਮੱਸਿਆ ਤੁਹਾਨੂੰ ਨਹੀਂ ਆਊਗੀ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ 17 ਇੰਚ ਸੀਗਾ ਚੈਸਟ, ਤਾਂ 17 ਦਾ ਹੁਣ ਆਪਾਂ ਨੇ ਇੱਥੇ ਅੱਧ ਕਰ ਲੈਣਾ, ਸਾਡੇ ਕੋਲ 8.5 ਇੰਚ ਆ ਜਾਊਗਾ। 8.5 ਇੰਚ ਤੇ ਇਹ ਨਿਸ਼ਾਨ ਲਗਾਉਣਾ ਹੈਗਾ। ਤੇ ਉਸ ਤੋਂ ਬਾਅਦ ਹੁਣ ਜਿਹੜਾ ਇੱਥੇ ਗੈਪ ਰਹਿ ਗਿਆ ਇਹਦਾ ਆਪਾਂ ਨੇ ਅੱਧ ਕਰ ਲੈਣਾ ਇਸ ਤਰ੍ਹਾਂ। ਜਿਹੜਾ ਇਹ ਨਿਸ਼ਾਨ ਲਗਾਇਆ ਹੈਗਾ ਇਹਨੂੰ ਆਪਾਂ ਨੇ ਇਹਦੇ ਨਾਲ ਐਦਾਂ ਮਿਲਾ ਦੇਣਾ ਹੈਗਾ। ਇਹ ਪਿਛਲੇ ਪੱਲੇ ਦੀ ਕਟਿੰਗ ਹੋਊਗੀ ਇੱਥੋਂ ਦੀ। ਤਾਂ ਦੇਖੋ, ਇੱਥੇ ਜਿਹੜੀ ਆਪਾਂ ਕਾਟ ਪਾਵਾਂਗੇ ਉਹ ਫਰੰਟ ਦੀ ਹੋਊਗੀ, ਜਿਹੜੀ ਇੱਥੇ ਕਾਟ ਪਾਊਗੀ ਉਹ ਬੈਕ ਦੀ ਹੋਊਗੀ। ਤਾਂ ਹੁਣ ਦੇਖੋ, ਇੱਥੇ ਆਪਾਂ ਨੇ 1 ਇੰਚ ਤੇ ਇਹ ਕਾਟ ਹੈ ਜਿਹੜੀ ਉਹ ਪਾਣੀ ਹੈਗੀ ਤੇ ਜਿਹੜੀ ਪਿਛਲੀ ਕਾਟ ਹੈ ਉਹ 2 ਇੰਚ ਤੇ ਪਊਗੀ। ਤਾਂ ਹੁਣ ਦੇਖੋ, ਇੱਥੋਂ ਹੀ ਆਪਾਂ ਇਹ ਸ਼ੁਰੂ ਕਰਾਂਗੇ ਕਾਟ ਪਾਣੀ ਤੇ ਇੱਥੇ ਤੱਕ ਐਵੇਂ ਜਾਵਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਨਾਲ ਦੀ ਨਾਲ ਇੱਦਾਂ ਬੈਕ ਦੀ ਕਾਟ ਵੀ ਪਾ ਦੇਵਾਂਗੇ। ਤਾਂ ਇਹ ਜਿਹੜੀ ਕਾਟ ਹੈ ਉਹ ਪੈ ਚੁੱਕੀ ਹੈ ਤੇ ਨਾਲ ਦੀ ਨਾਲ ਹੁਣ ਆਪਾਂ ਨੇ ਹਿੱਪ ਵਗੈਰਾ ਦਾ ਨਿਸ਼ਾਨ ਵੀ ਲਗਾ ਲੈਣਾ ਹੈ। ਤਾਂ ਇੱਥੋਂ ਬਿਲਕੁਲ ਆਪਾਂ ਨੇ ਸਟਾਰਟਿੰਗ ਤੋਂ ਰੱਖਣਾ ਇੰਚੀ ਟੇਪ, 22 ਇੰਚ ਤੇ ਅਸੀਂ ਨੇ ਹਿੱਪ ਦਾ ਨਿਸ਼ਾਨ ਲਗਾਉਣਾ ਹੈਗਾ।
22 ਇੰਚ ਤੇ ਆਪਾਂ ਨੇ ਹਿੱਪ ਦਾ ਨਿਸ਼ਾਨ ਲਗਾਇਆ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਜੇ ਕਮਰ ਦਾ ਨਿਸ਼ਾਨ ਲਗਾਉਣ ਵੇਲੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਰੱਖ ਲਿਆ ਤੇ ਇਹਦਾ ਆਪਾਂ ਨੇ ਅੱਧ ਕਰ ਦੇਣਾ। ਇੱਥੇ ਸਾਡਾ ਇਹ ਕਮਰ ਹੈ ਜਿਹੜਾ, ਉਹ ਕਮਰ ਦਾ ਨਿਸ਼ਾਨ ਆ ਜਾਂਦਾ। ਕਈ ਵਾਰ ਅਸੀਂ ਮਤਲਬ ਕਿ ਇੱਥੋਂ ਜੇਕਰ 14 ਜਾਂ 15 ਰੱਖਦੇ ਹਾਂ ਤਾਂ ਵੀ ਸਾਡਾ ਸਹੀ ਆਉਂਦਾ। ਜੇਕਰ ਤੁਸੀਂ ਇਹ ਤਰੀਕਾ ਵਰਤਦੇ ਹੋ, ਇਹ ਜਿਹੜੀ ਆਪਾਂ ਨੇ ਚੈਸਟ ਦਾ ਨਿਸ਼ਾਨ ਲਗਾਇਆ ਸੀ ਇੱਥੇ ਰੱਖ ਕੇ ਤੇ ਇਹਦਾ ਅੱਧ ਕਰਦੇ ਹੋ ਤਾਂ ਵੀ ਸਾਡੇ ਕੋਲ ਇੰਨਾ ਹੀ ਆਉਂਦਾ ਹੈਗਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਤਾਂ ਹੁਣ ਦੇਖੋ, ਇਹ ਆਪਾਂ ਨੇ ਕਮਰ ਦਾ ਨਿਸ਼ਾਨ ਲਗਾ ਲਿਆ ਤੇ ਇਹ ਹਿੱਪ ਦਾ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਸਾਨੂੰ ਚਾਹੀਦਾ ਕਿੰਨਾ ਇਹ 15 ਇੰਚ, 15 ਇੰਚ ਯਾਨੀ ਕਿ ਸਾਨੂੰ 7.5 ਚਾਹੀਦਾ ਹੈਗਾ। 7.5 ਦੇ ਆਪਾਂ ਨੇ ਨਿਸ਼ਾਨ ਲਗਾ ਲਿਆ। ਜੇਕਰ ਤੁਸੀਂ ਇੱਥੇ ਪਲੋਈਆਂ ਪਾ ਰਹੇ ਹੋ ਤਾਂ 1 ਇੰਚ ਵੱਧ ਰੱਖਣਾ ਹੈਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਨੂੰ 19.5 ਹਿੱਪ ਚਾਹੀਦੀ ਹੈ ਤਾਂ ਅਸੀਂ 9.5 ਤੇ ਇਹ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਇਹ ਨਿਸ਼ਾਨ ਨੇ ਜਿਹੜੇ ਉਹ ਲੱਗ ਗਏ ਨੇ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦੇਣਾ। ਜੇਕਰ ਝੋਲ ਆਉਂਦਾ ਤਾਂ ਇੱਕ ਸਮੱਸਿਆ ਇੱਥੇ ਇਹ ਵੀ ਹੈ, ਆਪਾਂ ਨੇ 1 ਇੰਚ ਤੱਕ ਇੱਥੇ ਬਿਲਕੁਲ ਸਿੱਧਾ ਨਿਸ਼ਾਨ ਹੈ, ਮਤਲਬ ਕਿ ਸਿਲਾਈ ਹੈ ਜਿਹੜੀ ਬਿਲਕੁਲ ਸਿੱਧੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਆਪਾਂ ਨੇ ਇਹ ਗੋਲਾਈ ਹੈ ਜਿਹੜੀ ਉਹ ਪਾਣੀ ਸ਼ੁਰੂ ਕਰਨੀ ਹੈਗੀ। ਇਸ ਤਰ੍ਹਾਂ ਆਪਾਂ ਨੇ ਇਹ ਸਾਰੇ ਨਿਸ਼ਾਨ ਨੇ ਜਿਹੜੇ ਉਹ ਲਗਾ ਲਏ ਨੇ। ਹੁਣ ਆਪਾਂ ਇਹਦੀ ਕਟਿੰਗ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਬੈਕ ਤੋਂ ਹੀ ਸਟਾਰਟ ਕਰਨੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਨੇ ਉੱਪਰਲੇ ਪੀਸ ਦੀ ਕਟਿੰਗ ਕਰ ਲੈਣੀ ਹੈ। ਤੇ ਆਪਾਂ ਨੇ ਜੋ ਤੁਹਾਡਾ ਮੋਢਾ ਡਿੱਗਦਾ ਤਾਂ ਉਹਦਾ ਕਾਰਨ ਇਹ ਆਪਾਂ ਕਾਟ ਇੱਥੇ ਘੱਟ ਜਾਂ ਵੱਧ ਜੋ ਵੀ ਪਾਉਂਦੇ ਹੈਗੇ ਤਾਂ ਆਪਾਂ ਨੇ ਇੱਥੇ ਅੱਧੇ ਇੰਚ ਦੀ ਹੀ ਪਾਣੀ ਹੁੰਦੀ ਹੈ। ਇਹ ਅੱਧੇ ਇੰਚ ਦੀ ਕਾਟ ਆਪਾਂ ਨੇ ਇੱਥੇ ਤੱਕ ਪਾਣੀ ਹੈ, ਪੂਰੇ ਤੱਕ ਨਹੀਂ ਲੈ ਕੇ ਜਾਣੀ। ਤਾਂ ਇਹ ਵਾਲਾ ਜਿਹੜੀ ਆਪਾਂ ਨੇ ਨਿਸ਼ਾਨ ਵੀ ਲਗਾ ਲੈਣੇ ਨੇ, ਕਿਉਂਕਿ ਗਲਾ ਆਪਾਂ ਇੱਥੇ ਬਣਾਵਾਂਗੇ। ਤਾਂ ਗਲਾ ਜਿਹੜਾ ਉਹ ਤੁਸੀਂ 2.25 ਜਾਂ 2.5 ਬਣਾ ਸਕਦੇ ਹੋ, ਜਿੰਨਾ ਵੀ ਤੁਸੀਂ ਚਾਹੋ। ਤਾਂ ਆਪਾਂ 2.5 ਇੰਚ ਦੇ ਇਹ ਨਿਸ਼ਾਨ ਲਗਾ ਲੈਣੇ ਨੇਗੇ। ਜਦੋਂ ਆਪਾਂ ਗਲਾ ਜੜਾਂਗੇ ਤਾਂ ਇਹ ਸਾਨੂੰ ਈਜੀ ਹੋ ਜਾਂਦਾ ਹੈਗਾ। 2.5 ਇੰਚ ਦੇ ਨਿਸ਼ਾਨ ਲਗਾ ਲਿਆ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹ ਸਾਰੇ ਨਿਸ਼ਾਨ ਲਗਾ ਲਏ ਨੇਗੇ। ਜੋ ਵੀ ਫਾਲਤੂ ਕੱਪੜਾ ਆਪਾਂ ਨੂੰ ਲੱਗਦਾ ਹੈਗਾ ਉਹਨੂੰ ਆਪਾਂ ਨੇ ਇਸ ਤਰ੍ਹਾਂ ਕੱਟ ਕਰ ਦੇਣਾ। ਇਹ ਤੁਸੀਂ ਇਸ ਤਰ੍ਹਾਂ ਟੋਕਰੇ ਜਿਹੜੀ ਉਹ ਲਗਾ ਲਿਆ ਕਰੋ ਤਾਂ ਕਿ ਤੁਹਾਨੂੰ ਆਸਾਨੀ ਨਾਲ ਪਤਾ ਚੱਲਦਾ ਰਹੇ। ਤਾਂ ਇਸ ਤਰ੍ਹਾਂ ਆਪਾਂ ਨੇ ਕਮੀਜ਼ ਦੀ ਕਟਿੰਗ ਜਿਹੜੀ ਕਰ ਲਈ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਕਟਿੰਗ ਕਰਨ ਨਾਲ ਕੋਈ ਝੋਲ ਵਗੈਰਾ ਨਹੀਂ ਆਉਂਦਾ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।